ਸੋ ਅਜਿਹਾ ਪਟਿਆਲਾ ਦੇ ਏਸ਼ੀਅਨ ਕਾਲਜ ਦੇ ਡੇਡੇ ਨੂੰ ਵੱਡਾ ਯਤਨ ਕੀਤਾ ਗਿਆ ਜਿੱਤੇ ਕਿ ਡਾਕਟਰ ਕੁਬੀਰ ਸਿੰਘ ਦੀ ਅਗਵਾਈ ਹੇਠ ਰਾਈਸ ਮਿਲਰਸ ਐਸੋਸੀਏਸ਼ਨ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਰਾਹਤ ਸਮਗਰੀ ਭੇਜੀ ਹੈ ਇਸ ਮੌਕੇ ਉੱਤੇ 15 ਟਰੱਕਾਂ ਦੇ ਵਿੱਚ ਭਰੀ ਹੋਈ ਰਾਹਤ ਸਮਗਰੀ ਨੂੰ ਹਰੀ ਚੰਡੀ ਦੇ ਕੇ ਰਵਾਨਾ ਕੀਤਾ ਗਿਆ ਜਿਸ ਦੇ ਵਿੱਚ ਖਾਣ ਪੀਣ ਦੀਆਂ ਵਸਤੂਆਂ ਕੱਪੜੇ ਦਵਾਈਆਂ ਤੇ ਹੋਰ ਵੀ ਸਮਾਨ ਜਿਹੜਾ ਕਿ ਸ਼ਾਮਲ ਹੈ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਿਰਫ ਮਦਦ ਨਹੀਂ ਹੈ ਸਗੋਂ ਆਪਣਾ ਫਰਜ਼ ਹੈ ਇਸ ਤੋਂ ਇਲਾਵਾ ਪਸ਼ੂਆਂ ਤੇ ਲਈ ਵੀ ਚਾਰਾ ਵਿਸ਼ੇਸ਼ ਤੌਰ ਤੇ ਭੇਜਿਆ ਗਿਆ ਹੈ ਤਾਂ ਜੋ ਹੜ੍ਹ ਤੋਂ ਪ੍ਰਭਾਵਿਤ ਲਾਗਾਂ ਤੋਂ ਕੁਝ ਪਸ਼ੂਆਂ ਦੀ ਸੰਭਾਲ ਹੋ ਸਕੇ ਸੂਪਰਾਲਾ ਸਿਰਫ ਰਾਹਤ ਭੇਜਣ ਤੱਕ ਸੀਮਿਤ ਨਹੀਂ ਹੈ ਸਗੋਂ ਸਾਡੀ ਇਨਸਾਨੀਅਤ ਅਤੇ ਭਾਈਚਾਰੇ ਦੀ ਜਿਵੰਤ ਮਿਸਾਲ ਹੈ ਇਸੇ ਸ਼ਾਨੀ ਜੀ ਆਪਣੇ ਨਾਲ ਇਹਨਾਂ ਦੇ ਰੂਪੀ ਜੀਮਾ ਜਿਹੜੇ ਦੇ ਪ੍ਰਧਾਨ ਦੇ ਪ੍ਰਧਾਨਾ ਸਾਡੇ ਨਾਲ ਦਰਵਾਜ ਸਿੰਘ ਜੀ ਲੋਕਲ ਪ੍ਰੈਜ਼ੀਡੈਂਟ ਮਾਸਟਰ ਸਾਹਿਬ ਸਾਡੇ ਜਿਹੜੇ ਚੇਅਰਮੈਨ ਸਾਹਿਬ ਹੋਰ ਡ੍ਰੈਕਟਰ ਸਾਹਿਬ ਹੋ ਸਾਡੇ ਮੁੰਡਾ ਸ਼ਰਮਨ ਜੀ ਸਾਡੇ ਡੈਪਟੀ ਕਮਿਸ਼ਨਰ ਔਰ ਸਾਰੇ ਸਤਿਪਰਦਾਸੀ ਔਰ ਚਮਨਦਾਰ ਜੀ ਅਮਰਜੀਤ ਬਖਸ਼ੀ ਵਾਲਾ ਤੇ ਆਪਣੇ ਸਾਰੇ ਜਣੇ ਜਿੰਨੇ ਵੀ ਸੱਜਣਾਂ ਨੇ ਉਹਨਾਂ ਨੇ ਦਾਨੇ ਸਦਨਾਂ ਨੇ ਇਹਨਾਂ ਨੇ ਕਰਕੇ ਪੰਜਾਬ ਰਾਈਸਬਰਗ ਐਸੋਸੀਏਸ਼ਨ ਦਾ ਚਲਾਗਾ ਜੋ ਕੋ ਪ੍ਰਾਂਦਾ ਹੈ ਜੀ ਆਪਣੇ ਭਰਾਵਾ ਵਾਸਤੇ ਜਿਹੜੇ ਪੀੜਤ ਆ ਸਦੇ ਜਿਹੜੇ ਬਾਲਟਰ ਡਿਸਟ੍ਰਿਕਟ ਦੇ ਵਿੱਚ ਇਹ ਬੁਰਦਾਸਪੁਰ ਪਠਾਨਕੋਟ ਦੇ ਏਰੀਆ ਵਿੱਚ ਜਾਣਗੇ ਉੱਥੇ ਬਰਕੋਲੀ ਬਾ ਖੋਦੋ ਤੇ ਜਾ ਕੇ ਆਇਆ ਜੀ ਥੱਲੇ-ਥੱਲੇ ਸਾਰੇ ਪਿੰਡਾਂ ਚ ਦੇਰਾ ਬਾਬਾ ਨਾਨਕ ਕਲਾ ਨੌ ਸਾਰਾ ਏਰੀਆ ਦੇਖ ਕੇ ਆਇਆ ਪਿੰਡਾਂ ਜਾ ਕੇ ਆ ਉੱਥੇ ਨਾਲ ਸੜਕਾਂ ਬੰਦੀਆਂ ਜੀ ਔਰ ਮੁਵੇਸ਼ੀਆਂ ਦੇ ਇਨਸਾਨਾਂ ਦੇ ਨਾਲ ਨਾਲ ਰਾਸ਼ਨ ਤਾਂ ਭੇਜ ਰਹੇ ਆ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਮੱਛੀਆਂ ਮੱਛਰਾਂ ਨੂੰ ਆਉਣ ਵਾਲੀਆਂ ਉਹਦੇ ਵੀ ਜਿਹੜਾ ਉਹ ਸਾਜ-ਸਮਾਨ ਸਾਰਾ ਭੇਜ ਰਹੇ ਆ ਤੇ ਮੋਸਕਿਟੋ ਰੈਲੈਂਸ ਤਾਂ ਕਿ ਉਹਨਾਂ ਨੂੰ ਹਰ ਜ਼ਰੂਰਤ ਦੀ ਚੀਜ਼ ਆ ਉਹਨਾਂ ਤੱਕ ਪਹੁੰਚੇ ਔਰ ਉਹਨਾਂ ਨੂੰ ਬਿਮਾਰੀ ਆ ਤਾਂ ਵੀ ਬਚਾਇਆ ਜਾਵੇ ਪੁਖਤ ਵੀ ਬਚਾਇਆ ਜਾਵੇ ਔਰ ਖਾਸ ਕਰਕੇ ਜਿਹੜਾ ਇਹਨਾਂ ਦਾ ਅਪਰਾਧ ਹੈਗਾ ਉਹ ਚਲਗਾ ਯੋਗ ਹੈ ਕਿ ਇਹਨਾਂ ਨੇ ਵਵੇਸ਼ੀਆਂ ਵਾਰੀ ਵੀ ਸੋਚਿਆ ਕਿਉਂਕਿ ਉਹ ਵੀ ਇੱਕ ਰੂਰਲ ਇਕਨੋਮੀ ਦਾ ਪਾਰਟ ਆ ਇਹਨਾਂ ਨੇ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾ ਵਾਸਤੇ ਹੋਰ ਜਿਹੜੇ ਪਿੰਡਾਂ 'ਚ ਬਹੁਤ ਸਾਰੇ ਬੰਦੇ ਰਹਿੰਦੇ ਆ ਦਸਤਕਾਰ ਰਹਿੰਦੇ ਆ ਉਹਨਾਂ ਬਾਰੇ ਸਾਰਿਆਂ ਬਾਰੇ ਸੋਚ ਕੇ ਉਹਨਾਂ ਸਾਰਿਆਂ ਵਾਸਤੇ ਜਿਹੜਾ ਮੈਨੂੰ ਉਮੀਦ ਹੈ ਕਿ ਇਹ ਹੋਣਾ ਮੇ ਜਿਹੜੀ ਸਪਲਾਈ ਆ ਹੋਰ ਬਾਰੇ ਮਹੀਨੇ ਡੇਢ ਮਹੀਨੇ ਵਾਸਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਾਹ ਦੇਗੀ ਉਹ ਵੀ ਬਹੁਤ ਸਾਰੇ ਦਾਨੀ ਸੱਜਣ ਰੱਖੇ ਹੋਏ ਆ ਜਿਵੇਂ ਅਸੀਂ ਸਰਕਾਰ ਵੀ ਲੱਗੀ ਹੋਈ ਆ ਕਿ ਅਸੀਂ ਸਾਰੇ ਜਣੇ ਦਾ ਕਰਕੇ ਉਹਨਾਂ ਨੂੰ ਦੁਬਾਰਾ ਜਿਹੜਾ ਉਹਨਾਂ ਦੇ ਪੈਰਾਂ 'ਤੇ ਖੜੇ ਕਰਨਾ ਬਹੁਤ ਵੱਡਾ ਦੁਕਾਨ ਤਾਂ ਹੈ ਜੀ ਔਰ ਬਹੁਤ ਵੱਡਾ ਉਪਰਾਲਾ ਵੀ ਹੋ ਰਿਹਾ ਔਰ ਪੰਜਾਬੀ ਜਿਹੜੇ ਆ ਗਿਆ ਜਿਹੜੇ ਸਾਨੂੰ ਗੁਰੂਆਂ ਦੀ ਬਖਸ਼ਿਸ਼ ਆ ਤੇ ਚੜ੍ਹਦੀ ਕਲਾ ਹੈ ਇੱਕੋ ਹੀ ਚੀਜ਼ ਹੈ ਜਿਹੜੀ ਸਭ ਤੋਂ ਪੋਜ਼ਿਟਿਵ ਹੈ ਜਿਹੜੀ ਚੜ੍ਹਦੀ ਕਲਾ ਵਾਲੀ ਫੀਲਿੰਗ ਹੈ ਔਰ ਲੋਕਾਂ ਦੀ ਜਿਹੜੀ ਹਿੰਮਤ ਹੈ ਲੋਕਾਂ ਦੀ ਬਾਕੀ ਸਾਰਾ ਕੁਝ ਬਰਬਾਦ ਹੋਣ ਦੇ ਬਾਵਜੂਦ ਉਹ ਉਹਨਾਂ ਨੂੰ ਦੁਬਾਰਾ ਜਿਹੜਾ ਹੈਗਾ ਉਤਾਰਾ ਕਰਾ ਕਰਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਡੈਂਕੀਪੁਰ ਦੇ ਆਪਣੇ ਨਾਲ ਹੈ ਜੀ ਮੈਂ ਘਨੌਰ ਨਾਲ ਮੈਂ ਦੇਵੀਗੜ੍ਹ ਤੇ ਸਾਰਾ ਸਨੌਰ ਵਾਲਾ ਏਰੀਆ ਔਰ ਸਮਾਣਾ ਸੁਤਰਾਣਾ ਇਹ ਸਾਰੇ ਹਲਕੇ ਜਿੱਥੇ ਹੈਗਾ ਆਪਣੇ ਆਪਣੇ ਪੁੱਛ ਇੱਕ ਪਿੰਡ ਸੀ ਜਿਹੜਾ ਪਾਣੀ ਗਿਆ ਸੀਗਾ ਆਪਣੇ ਅਜੇ ਤੱਕ ਮੈਂ ਕਹੂੰਗਾ ਕਿ ਬਚਾ ਹੈਗਾ ਲੇਕਿਨ ਫਸਲ ਆਪਣੇ ਦੇ ਜਾ ਰਹਾ ਏਕੜ ਖਰਾਬ ਹੋ ਗਿਆ ਜਿਹਦੇ ਘੱਗਰ ਦੀ ਜਿਹੜੀ ਬੈਟਾ ਘੱਗਰ ਦੇ ਨਾਲ ਲੱਗਦੇ ਖੇਤ ਜਿਹੜੇ ਖੇਤ ਆ ਗਿਆ ਉਹ ਤਾਂ ਪਾਣੀ ਉੱਪਰੋਂ ਦੀ ਲੰਘ ਗਿਆ ਹੁਣ ਛੋੜਨਾ ਨਹੀਂ ਹੋਣਾ ਉੱਥੇ ਦਾ ਉਹਦੀ ਫਸਲ ਨਹੀਂ ਹੋਣੀ ਬੱਚੇ ਫਸਲ ਦਾ ਨੁਕਸਾਨ ਬਹੁਤ ਹੈ ਲੇਕਿਨ ਜਿਹੜੀ ਜਾਨੀ ਨੁਕਸਾਨ ਤੋਂ ਬਚਤ ਹੈ ਮਾਲੀ ਨੁਕਸਾਨ ਇੱਥੇ ਵੀ ਹੈਗਾ ਪਰ ਜਿਸ ਤਰ੍ਹਾਂ ਬਾਰਡਰ ਦੇ ਵਿੱਚ ਤਾਂ ਕੁਝ ਵੀ ਨਹੀਂ ਬਚਿਆ ਨਾ ਜਿੱਨਾ ਸੜਕ ਬਚੀ ਨਾ ਕੋਈ ਆਪਣਾ ਪੁਲ ਬਚੇ ਨਾ ਇੱਥੇ ਜਿਹੜਾ ਹੈਗਾ ਸਾਡੇ ਬਿਜਲੀ ਦੇ ਖੰਬ ਨਾ ਕਿ ਇਹ ਬਚਿਆ ਮਲੇ ਉੱਥੇ ਕੱਲ ਦਾ ਫਸਲ ਦਾ ਨੁਕਸਾਨ ਨਹੀਂ ਹੋਇਆ ਇੱਥੇ ਮੈਂ ਕਹੂੰਗਾ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਉੱਥੇ ਤਾਂ ਖੇਤ ਹੀ ਨਹੀਂ ਬਚਿਆ ਉੱਥੇ ਤਾਂ ਘਰ ਵੀ ਨਹੀਂ ਬਚਿਆ ਜੀ ਮਸ਼ੀਨਰੀ ਵੀ ਖਰਾਬ ਹੋ ਗਈ ਸੋ ਉਹ ਜਿਹੜਾ ਡੈਮੇਜ ਹੈ ਉਹ ਦੇਖੋ ਇਹਦੇ ਇਸੇ ਕਰਕੇ ਜਿਹੜਾ ਪਟਾੜੇ ਦੇ ਵਿੱਚ ਵੀ ਵਹਾੜਾ ਮਲੇ ਹਾਲਾਤ ਹੈਗੇ ਲੇਕਿਨ ਪਟਾੜੇ ਦੇ ਤੋਂ ਮਦਦ ਲੋਕ ਵੀ ਇਕੱਠੀ ਕਰਕੇ ਉੱਥੇ ਭੇਜਦੇ ਆ ਇਹ ਹਿੰਮਤ ਹੈ ਜੀ ਪੰਜਾਬੀਆਂ ਦੀ ਜਦੋਂ ਦਾਤ ਦੇਣੀ ਬਣਦੀ ਹੈ ਹੋਰ ਵੀ ਜਿਹੜੇ ਸਾਰੇ ਜਿਹੜੇ ਜਿੱਲੇ ਜਿੱਥੇ ਆਪਣੇ ਵੀ ਉਹਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਲੇਕਿਨ ਘਰ ਬਚਿਆ ਹੋਇਆ ਉਹ ਮਦਦ ਦੇ